ਬਾਣੀ। ਸੇਵਕ ਸਿੱਖ ਪੂਜਨ ਸਭ ਆਵੇ, ਸਭ ਗਾਵੇ ਹਰ ਹਰ ਉਤਮ ਬਾਣੀ। ਸਭ ਗਾਵੇ ਹਰ ਹਰ ਉਤਮ ਬਾਣੀ। ਗਾਵਿਆ ਸੁਨਿਆ ਤਿਨ ਕਾ ਹਰ ਥਾਏ ਪਾਵੇ।
ਅੱਜ ਦੂਸਰੇ ਦਿਨ ਦੇ ਅੰਮ੍ਰਿਤ ਵੇਲੇ ਤੋਂ ਸੁੰਦਰ ਦੀ ਵਾਰ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਸਜੇ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਸਿਰ ਨ ਦਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਹੋਏ ਹਾਂ Assam ਦੀ ਉਸ ਪਾਵਨ ਅਤੇ ਮੁਕੱਦਸ ਧਰਤੀ ਤੇ, ਜਿੱਥੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਮੁਬਾਰਕ ਹੋਈ ਹੈ।
ਸਤਿਗੁਰਾਂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ। ਅੰਮ੍ਰਿਤ ਵੇਲੇ ਤੋਂ ਆਸਾ ਦੀ ਵਾਰ ਦੇ ਜੋ ਕੀਰਤਨ ਆਰੰਭ ਹੋਏ ਸਨ, ਉਹਨਾਂ ਦੀ ਸੰਪੂਰਨਤਾਈ ਹੋਈ ਹੈ।
ਇਸ ਪਾਵਨ ਧਰਤੀ ਤੇ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਪਹਿਲੀ ਉਦਾਸੀ ਦੌਰਾਨ ਪਹੁੰਚੇ ਸਨ, ਉੱਥੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਆਪਣੇ Assam ਦੌਰੇ ਦੌਰਾਨ ਇੱਥੇ ਆਏ ਸੀ।
ਗੁਰਦੁਆਰਾ ਸਾਹਿਬ ਜੀ ਮੈਨੇਜਮੈਂਟ ਵੱਲੋਂ ਮਹਾਨ ਜਰਨੈਲ ਸੂਰਬੀਰ ਬਹਾਦਰ ਯੋਧੇ ਬਾਬਾ ਜੀਵਨ ਸਿੰਘ ਜੀ ਅਮਰ ਸ਼ਹੀਦ ਜੀ ਦਾ ਜਨਮ ਦਿਹਾੜਾ ਤਿੰਨ ਸੌ ਚੌਂਹਠਵਾਂ ਸਾਲਾ ਗੁਰਦੁਆਰਾ ਧੋਬੜੀ ਸਾਹਿਬ ਵਿਖੇ ਮਨਾਉਣ ਦਾ ਯਤਨ ਕੀਤਾ ਹੈ।
ਅੱਜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਗੁਰਦੁਆਰਾ ਧੋਬੜੀ ਸਾਹਿਬ, ਜਿੱਥੋਂ ਦਾ ਇਤਿਹਾਸ ਅਸੀਂ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿੱਥੇ ਗੁਰੂ ਸਾਹਿਬ ਜੀ ਨੇ ਅਨੇਕਾਂ ਚੋਜ ਕੀਤੇ। ਬ੍ਰਹਮਪੁੱਤਰ ਨਦੀ ਦੇ ਕੰਢੇ ਤੇ ਪਾਵਨ ਸਥਾਨ ਸਥਿਤ ਹੈ।
ਦਸ ਵਜੇ ਗੁਰਦੁਆਰਾ ਸਾਹਿਬ ਵਿਖੇ ਜੋ ਅਖੰਡ ਪਾਠ ਸਾਹਿਬ ਪ੍ਰੋਗਰਾਮ ਕੀਤੇ ਉਹਨਾਂ ਦੇ ਸੰਪੂਰਨਤਾਈ ਹੋਏਗੀ।
ਤੇ ਆਓ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਤੇ ਨਾਲ ਹੀ ਜਾਣਦੇ ਹਾਂ ਇਸ ਪਾਵਨ ਅਤੇ ਮੁਕੱਦਸ ਸਥਾਨ ਦਾ ਇਤਿਹਾਸ, ਕਿਸ ਤਰੀਕੇ ਨਾਲ ਇੱਥੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਸਨ ਤਾਂ ਉਸ ਸਮੇਂ ਦੌਰਾਨ ਇੱਥੋਂ ਦੇ ਇਲਾਕੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਾਦੂ ਕੀਤਾ ਜਾਂਦਾ ਸੀ, ਇਲਮ ਕੀਤਾ ਜਾਂਦਾ ਸੀ ਅਤੇ ਹੋਰ ਬਹੁਤ ਸਾਰੀਆਂ ਸ਼ਕਤੀਆਂ ਦਾ ਪ੍ਰਦਰਸ਼ਨ ਕੀਤਾ ਜਾਂਦਾ ਸੀ।
ਉਸ ਤੋਂ ਬਾਅਦ ਖੁੱਲੇ ਪੰਡਾਲਾਂ ਵਿੱਚ ਦੀਵਾਨ ਦੀ ਰਮਤਾ ਹੋਵੇਗੀ। ਆਪ ਸਭ ਸੰਗਤਾਂ ਨੇ ਦੀਵਾਨਾਂ ਅੰਦਰ ਹਾਜ਼ਰੀਆਂ ਭਰਨੀਆਂ ਹਨ। ਉਸ ਤੋਂ ਬਾਅਦ ਸ਼ਾਮ ਨੂੰ ਜੋ ਸਤਿਗੁਰਾਂ ਜੀ ਦੇ ਗੁਰਤਾ ਗੱਦੀ ਗੁਰਪੁਰਬ ਅਤੇ ਸ਼ਹੀਦੀ ਗੁਰਪੁਰਬ ਮਨਾਇਆ ਜਾ ਰਿਹਾ, ਉਹਨਾਂ ਦੇ ਸ਼ਾਮ ਨੂੰ ਦੀਵਾਨ ਸਜਣਗੇ।
ਨਿਤਾਈ ਧੋਬਣ ਨੇ ਇੱਥੇ ਗੁਰੂ ਸਾਹਿਬ ਜੀ ਤੇ ਵਾਰ ਕੀਤੇ ਸਨ, ਜਿਸ ਦੇ ਵਿੱਚ ਅੱਜ ਵੀ ਉਹ ਨਿਸ਼ਾਨੀਆਂ ਮੌਜੂਦ ਨੇ। ਉਹ ਵੀ ਨਾਲ ਹੀ ਆਪ ਜੀ ਨੂੰ ਦਰਸ਼ਨ ਕਰਾਵਾਂਗੇ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਪਰਿਵਾਰਾਂ ਸਮੇਤ ਆਪ ਜੀ।
ਤੇ ਆਓ ਸਭ ਤੋਂ ਪਹਿਲਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ।
ਗਾਵਿਆ ਸੁਨਿਆ ਤਿਨ ਕਾ ਹਰ ਥਾਏ ਪਾਵੇ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸੇਵਕ ਸਿੱਖ ਪੂਜਨ ਸਭ ਆਵੇ, ਸਭ ਗਾਵੇ ਹਰ ਹਰ ਉਤਮ ਬਾਣੀ। ਬੋਲੋ ਭਾਈ ਹਰ ਕੀਰਤ ਹਰ ਭਵ ਜਲ ਤੀਰਥ।
ਬੋਲ ਭਾਈ ਹਰ ਕੀਰਤ ਹਰ ਭਵ ਜਲ ਤੀਰਥ। ਹਰ ਦਰ ਤਿਨ ਕੀ ਉਤਮ ਬਾਤ ਹੈ ਸੰਤੋ।
ਗੁਰਦੁਆਰਾ ਧੋਬੜੀ ਸਾਹਿਬ ਵਿਖੇ ਜਦੋਂ ਅਸੀਂ ਦਰਸ਼ਨ ਕਰਦੇ ਹਾਂ ਤਾਂ ਇੱਥੇ ਉਹ ਚੀਜ਼ਾਂ ਅੱਜ ਵੀ ਮੌਜੂਦ ਨੇ ਜਿਹੜੀਆਂ ਗੁਰ ਇਤਿਹਾਸ। ਗੁਰਦੁਆਰਾ ਧੋਬੜੀ ਸਾਹਿਬ ਜੀ ਦੇ ਜਦੋਂ ਅਸੀਂ ਦਰਸ਼ਨ ਕਰਦੇ ਹਾਂ ਤਾਂ ਅੱਜ ਵੀ ਉਹ ਚੀਜ਼ਾਂ ਇੱਥੇ ਮੌਜੂਦ ਨੇ ਜਿਹੜੀਆਂ ਗੁਰ ਇਤਿਹਾਸ ਦੀ ਸਾਡੇ ਨਾਲ ਸਾਂਝ ਪਾਉਂਦੀਆਂ ਨੇ। ਸਭ ਤੋਂ ਪਹਿਲਾਂ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਉਸ ਰੁੱਖ ਦੇ, ਪਿੱਪਲ ਦੇ, ਜਿਹੜਾ ਨੇਤਾਈ ਧੋਬਨ ਨੇ ਗੁਰੂ ਸਾਹਿਬ ਜੀ ਦੇ ਉੱਤੇ ਜਦੋਂ ਵਾਰ ਕੀਤਾ ਸੀ ਤਾਂ ਵਾਰ ਨਹੀਂ ਚੱਲਿਆ, ਅਸਫਲ ਹੋ ਗਿਆ। ਤਾਂ ਉਸ ਤੋਂ ਬਾਅਦ ਉਸਨੇ ਇਹ ਰੁੱਖ ਤੇ ਚੜ੍ਹ ਕੇ ਇੱਥੇ ਆਈ ਤਾਂ ਇੱਥੇ ਆ ਕੇ ਇਹ ਰੁੱਖ ਜਿਹੜਾ ਸੀ ਹਵਾ ਦੇ ਵਿੱਚ ਹੀ ਲਟਕ ਗਿਆ। ਅੱਜ ਵੀ ਇਹ ਜਿਹੜਾ ਰੁੱਖ ਹੈ ਤਕਰੀਬਨ ਧਰਤੀ ਤੋਂ ਤੀਹ ਬੱਤੀ ਫੁੱਟ ਉੱਚਾ ਹੈ। ਤਾਂ ਤੀਸਰੀ ਮੰਜ਼ਿਲ ਹੈ ਜਿੱਥੇ ਅਸੀਂ ਇਸ ਵੇਲੇ ਖੜੇ ਹੋਏ ਹਾਂ, ਤਾਂ ਤੀਸਰੀ ਮੰਜ਼ਿਲ ਤੇ ਇਹ ਰੁੱਖ ਹੈ ਪਿੱਪਲ ਦਾ ਤੇ ਹਰਿਆ ਭਰਿਆ ਹੈ। ਤਾਂ ਗੁਰੂ ਸਾਹਿਬ ਜੀ ਦੇ ਵੇਲੇ ਜਦੋਂ ਇੱਥੇ ਦੋ ਰਾਜਿਆਂ ਦਾ ਆਪਸੀ ਟਕਰਾਅ ਸੀ ਤਾਂ ਜਦੋਂ ਉਸ ਇਤਿਹਾਸ ਦੀ ਵੀ ਅਸੀਂ ਝਾਤ ਮਾਰਦੇ ਹਾਂ ਤਾਂ ਉਸ ਸਮੇਂ ਦੌਰਾਨ ਔਰੰਗਜ਼ੇਬ ਦਾ ਰਾਜ ਸੀ, ਮੁਗਲਾਂ ਦਾ ਰਾਜ ਸੀ, ਤਾਂ ਇਸ ਇਲਾਕੇ ਨੂੰ ਛੱਡ ਕੇ ਮੁਗਲ ਹਰ ਪਾਸੇ ਹੀ ਆਪਣਾ ਰਾਜ ਕਰ ਰਹੇ ਸੀ। ਇਸ ਇਲਾਕੇ ਨੂੰ ਜਿੱਤਣ ਦੇ ਲਈ ਔਰੰਗਜ਼ੇਬ ਨੇ ਸਤਾਰਾਂ ਵਾਰ ਇੱਥੇ ਵੱਖ-ਵੱਖ ਆਪਣੀ ਫੌਜ ਭੇਜੀ ਸੀ ਤਾਂ ਸਤਾਰਾਂ ਵਾਰ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇਸ ਇਲਾਕੇ ਨੂੰ ਜਿਸ ਨੂੰ ਕਿ ਕਾਮਰੂਪ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ, ਜਾਦੂਈ ਇਲਾਕਾ ਸੀ, ਤਾਂ ਬਹੁਤ ਵੱਡੇ ਪੱਧਰ ਤੇ ਜਾਦੂ ਸ਼ਕਤੀਆਂ ਦਾ ਇੱਥੇ ਪ੍ਰਦਰਸ਼ਨ ਹੁੰਦਾ ਸੀ। ਤਾਂ ਔਰੰਗਜ਼ੇਬ ਦੀ ਜਿਹੜੀ ਫੌਜ ਸੀ ਉਸ ਨੂੰ ਉਹ ਹਮੇਸ਼ਾ ਚਿੱਤ ਕਰ ਦਿੰਦੇ ਸਨ, ਕਿਉਂਕਿ ਇਹਨਾਂ ਦੇ ਕੋਲ ਅਨੇਕਾਂ ਸ਼ਕਤੀਆਂ ਸਨ। ਤਾਂ ਜਦੋਂ ਆਖਰਵਾਰ ਅਠਾਰਵੀਂ ਵਾਰ ਔਰੰਗਜ਼ੇਬ ਨੇ ਰਾਜਾ ਜੈ ਸਿੰਘ ਦੇ ਪੁੱਤਰ ਰਾਜਾ ਰਾਮ ਸਿੰਘ ਦੀ ਇੱਥੇ ਡਿਊਟੀ ਲਾਈ ਤਾਂ ਉਸ ਸਮੇਂ ਦੌਰਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਪਟਨੇ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਨ। ਤਾਂ ਰਾਜਾ ਰਾਮ ਸਿੰਘ ਜਿਹੜੇ ਜਿਨ੍ਹਾਂ ਦੇ ਪਿਤਾ ਰਾਜਾ ਜੈ ਸਿੰਘ ਗੁਰੂ ਘਰ ਦੇ ਪੱਕੇ ਸ਼ਰਧਾਲੂ ਸਨ, ਤਾਂ ਉਹਨਾਂ ਦੀ ਪਰਿਵਾਰ ਨੇ ਰਾਜਾ ਰਾਮ ਸਿੰਘ ਨੂੰ ਕਿਹਾ ਕਿ ਜੇਕਰ ਤੁਸੀਂ ਇਸ ਯੁੱਧ ਤੇ ਜਾਣਾ, ਮੁਹਿੰਮ ਤੇ ਜਾਣਾ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕੀਤੇ ਜਾਣ। ਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਜਦੋਂ ਰਾਜਾ ਆਇਆ ਤਾਂ ਉਸਨੇ ਬੇਨਤੀ ਕੀਤੀ ਕਿ ਉਹ ਇਸ ਮੁਹਿੰਮ ਤੇ ਜਾ ਰਿਹਾ ਹੈ ਤਾਂ ਕਿਰਪਾ ਕਰਕੇ ਉਸਨੂੰ ਅਸ਼ੀਰਵਾਦ ਦਿੱਤਾ ਜਾਵੇ ਤੇ ਉਹਨਾਂ ਦੇ ਨਾਲ ਇਸ ਮੁਹਿੰਮ ਦੇ ਵਿੱਚ ਜ਼ਰੂਰ ਸ਼ਾਮਲ ਹੋਣ। ਤਾਂ ਉਸ ਸਮੇਂ ਦੌਰਾਨ ਜਦੋਂ ਇੱਥੇ ਰਾਜਾ ਰਾਮ ਸਿੰਘ ਪਹੁੰਚਿਆ ਸੀ ਤਾਂ ਦੂਸਰੇ ਪਾਸੇ ਅਹੋਮ ਦੀਆਂ ਜਿਹੜੀਆਂ ਫੌਜਾਂ ਸਨ ਉਹ ਵੀ ਉੱਥੇ ਉਡੀਕ ਕਰ ਰਹੀਆਂ ਸਨ। ਤਾਂ ਇੱਥੋਂ ਦਾ ਜਿਹੜਾ ਰਾਜਾ ਸੀ ਚੱਕਰ ਧਵਜ, ਤਾਂ ਆਪਸੀ ਜਦੋਂ ਯੁੱਧ ਹੁੰਦਾ ਏ ਤਾਂ ਬਹੁਤ ਸਾਰਾ ਨੁਕਸਾਨ ਜਿਹੜਾ ਸੀ ਪਹਿਲਾਂ ਵੀ ਕਈ ਵਾਰ ਹੋ ਚੁੱਕਾ ਸੀ। ਤਾਂ ਜਦੋਂ ਇਸ ਸਮੇਂ ਦੌਰਾਨ ਦੋਵੇਂ ਫੌਜਾਂ ਆਹਮੋ ਸਾਹਮਣੇ ਸਨ ਤਾਂ ਪਹਿਲਾਂ ਵਾਂਗ ਹੀ ਇੱਥੋਂ ਦੀ ਸਥਾਨਕ ਫੌਜ ਨੇ ਜਾਦੂਈ ਸ਼ਕਤੀਆਂ ਦਾ ਪ੍ਰਦਰਸ਼ਨ ਕਰਕੇ ਵਾਰ ਕੀਤੇ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਮੁਕੱਦਸ ਸਥਾਨ ਤੇ ਬੈਠੇ ਸਨ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀਆਂ ਉਦਾਸੀਆਂ ਸਮੇਂ ਆਏ ਸੀ। ਤਾਂ ਇੱਥੇ ਸਭ ਤੋਂ ਪਹਿਲਾਂ ਉਸਨੇ ਪੱਥਰ ਦੀ ਸਿੱਲ ਦਾ ਵਾਰ ਕੀਤਾ ਸੀ, ਜਿਸ ਦੇ ਵੀ ਅਸੀਂ ਆਪ ਜੀ ਨੂੰ ਅੱਗੇ ਜਾ ਕੇ ਦਰਸ਼ਨ ਕਰਾਵਾਂਗੇ। ਉਹ ਅਸਫਲ ਹੋ ਗਿਆ ਸੀ ਵਾਰ, ਤਾਂ ਉਸ ਤੋਂ ਬਾਅਦ ਇਸ ਰੁੱਖ ਤੇ ਚੜ੍ਹ ਕੇ ਕਹਿੰਦੇ ਸੀ ਉਹ ਇੱਥੇ ਆਏ ਸੀ, ਤਾਂ ਇੱਥੇ ਆ ਕੇ ਇਹ ਰੁੱਖ ਹਵਾ ਦੇ ਵਿੱਚ ਲਟਕ ਗਿਆ ਸੀ। ਤਾਂ ਇਸ ਰੁੱਖ ਨੂੰ ਹਰਾ ਭਰਿਆ ਅੱਜ ਵੀ ਤੁਸੀਂ ਦੇਖ ਸਕਦੇ ਹੋ, ਜਿਹੜਾ ਗੁਰ ਇਤਿਹਾਸ ਤੋਂ ਸਾਡੀ ਸਾਂਝ ਪਾਉਂਦਾ ਏ। ਤਾਂ ਇੱਥੇ ਰੁੱਖ ਜਿਹੜਾ ਸੀ ਅੱਜ ਵੀ ਜਦੋਂ ਮੌਜੂਦ ਹੈ, ਤੇ ਉਸ ਸਮੇਂ ਦੌਰਾਨ ਉਸ ਜਾਦੂਈਆਂ ਸ਼ਕਤੀਆਂ ਦਾ ਕੋਈ ਅਸਰ ਨਾ ਹੋਇਆ। ਤਾਂ ਆਖਿਰ ਦੇ ਵਿੱਚ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸੀਸ ਨਿਵਾਇਆ, ਤਾਂ ਦੋਵਾਂ ਫੌਜਾਂ ਦੇ ਦਰਮਿਆਨ ਸਮਝੌਤਾ ਹੋਇਆ, ਤਾਂ ਦੋਵਾਂ ਇਲਾਕਿਆਂ ਦੇ ਵਿੱਚ ਜਿਹੜੀ ਸੀ ਉਹ ਸ਼ਾਂਤੀ ਆਈ ਸੀ ਤੇ ਆਪਸ ਹੀ ਬੈਠ ਕੇ ਜਿਹੜਾ ਮਸਲਾ ਉਹ ਹੱਲ ਹੋ ਗਿਆ ਸੀ। ਉਸ ਤੋਂ ਬਾਅਦ ਦਾ ਇਤਿਹਾਸ ਵੀ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝ ਪਾਵਾਂਗੇ, ਕਿਸ ਤਰੀਕੇ ਨਾਲ ਇਸ ਇਲਾਕੇ ਦੇ ਰਾਜਾ ਜਿਹੜੇ ਸੀ ਉਹ ਗੁਰੂ ਘਰ ਦੇ ਵਿੱਚ ਸ਼ਰਧਾਲੂ ਬਣੇ, ਤਾਂ ਉਹ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਉਹਨਾਂ ਦਾ ਪੁੱਤਰ ਜਾਂਦਾ ਹੈ। ਉਸ ਇਤਿਹਾਸ ਤੋਂ ਵੀ ਆਪ ਜੀ ਨੂੰ ਜਾਣੂ ਕਰਾਵਾਂਗੇ। ਤਾਂ ਇੱਥੇ ਜਾਂਦੇ ਜਾਂਦੇ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਵੀ ਹੈ, ਉਸ ਦੇ ਵੀ ਆਪ ਜੀ ਨੂੰ ਦਰਸ਼ਨ ਕਰਾਉਂਦੇ ਆ, ਤੇ ਉਸ ਤੋਂ ਬਾਅਦ ਪੱਥਰ ਦੀ ਸਿੱਲ ਜਿਹੜੀ ਉਸ ਇਤਿਹਾਸ ਦੇ ਨਾਲ ਸਾਨੂੰ ਸਾਂਝ ਦਵਾਏਗੀ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈੱਡ ਪ੍ਰਚਾਰਕ ਸਿੰਘ ਸਾਹਿਬ ਗਿਆਨੀ ਜਗਦੇਵ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਗੁਰਦੁਆਰਾ ਧੋਬੜੀ ਸਾਹਿਬ ਦੇ ਇਤਿਹਾਸ ਤੋਂ ਜ਼ਰੂਰ ਅਸੀਂ ਜਾਣੂ ਹੋਵਾਂਗੇ ਕਿ ਕਿਸ ਤਰੀਕੇ ਨਾਲ ਗੁਰੂ ਸਾਹਿਬ ਇੱਥੇ ਆਏ ਸੀ, ਕੀ ਇਤਿਹਾਸ ਰਿਹਾ ਜੀ?
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਏ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਪਾਵਨ ਪਵਿੱਤਰ ਸਥਾਨ ਤੇ ਆਏ, ਗੁਰਦੁਆਰਾ ਧੋਬੜੀ ਸਾਹਿਬ Assam. ਉਹਨਾਂ ਦੇ ਆਉਣ ਦਾ ਮਨੋਰਥ ਇਹ ਸੀ ਕਿ ਇੱਥੇ ਦਾ ਰਾਜਾ ਜਿਹੜਾ ਚੱਕਰਧਵਜ ਸੀ, ਅਹੋਮੀ ਕਬੂਲੀ ਦਾ ਰਾਜਾ ਸੀ, ਔਰ ਉਧਰੋਂ ਔਰੰਗਜ਼ੇਬ ਨੇ ਰਾਜਾ ਰਾਮ ਸਿੰਘ ਜੀ ਨੂੰ ਭੇਜਿਆ ਇੱਥੇ ਦੀਆਂ ਫੌਜਾਂ ਦੇ ਨਾਲ ਮੁਕਾਬਲਾ ਕਰਨ ਲਈ। ਦੋਨੋਂ ਰਾਜਿਆਂ ਦੇ ਵਿੱਚ ਕਈ ਮਹੀਨੇ ਲਗਾਤਾਰ ਝੜਪਾਂ ਹੁੰਦੀਆਂ ਰਹੀਆਂ। ਇਹਦੇ ਵਿੱਚ ਅਨੇਕਾਂ ਹੀ ਪ੍ਰਾਣੀ ਜਿਹੜੇ ਮੌਤ ਦੇ ਘਾਟ ਉਤਰੇ। ਰਾਜਾ ਰਾਮ ਸਿੰਘ ਚਾਹੁੰਦਾ ਸੀ ਕਿ ਇਹ ਸੰਧੀ ਹੋ ਜਾਵੇ, ਕਿਉਂਕਿ ਇੱਥੇ ਭੂਤਾਂ ਦਾ, ਪ੍ਰੇਤਾਂ ਦਾ, ਬੁਰੀਆਂ ਆਤਮਾਵਾਂ ਦਾ, ਦਰਿਆਈ ਹੜ੍ਹ ਦਾ, ਨਾਗਾ ਕਬੀਲੇ ਦਾ, ਅਹੋਮੀ ਕਬੀਲੇ ਦਾ ਬੜਾ ਵੱਡਾ ਜ਼ੋਰ ਸੀ। ਉਸਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਫਰਿਆਦ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਵਿੱਚ ਪੈ ਕੇ ਦੋਨਾਂ ਰਾਜਿਆਂ ਦੀ ਵੀ ਸੁਲ੍ਹਾ ਕਰਾਈ, ਔਰ ਸੁਲ੍ਹਾ ਹੋਣ ਤੋਂ ਬਾਅਦ ਇਸ ਸਥਾਨ ਦੇ ਉੱਪਰ ਜਿਹੜਾ ਅਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹਾਂ, ਇੱਥੇ ਦੋਨੋਂ ਹੀ ਰਾਜਿਆਂ ਦੀਆਂ ਸੈਨਾਵਾਂ ਨੇ ਢਾਲਾਂ ਮਿੱਟੀ ਦੀਆਂ ਭਰ ਕੇ ਸਤਿਗੁਰੂ ਜੀ ਦੇ ਬੈਠਣ ਵਾਸਤੇ ਇੱਕ ਉੱਚਾ ਥਾਂ ਬਣਾਇਆ, ਜਿਹਨੂੰ ਧੋਬੜੀ ਕਿਹਾ ਜਾਂਦਾ ਹੈ। ਤੋ ਅੱਜ ਗੁਰਦੁਆਰਾ ਧੋਬੜੀ ਸਾਹਿਬ ਦੇ ਅੰਦਰ ਇਹ ਮਹਾਨ ਗੁਰਮਤਿ ਸਮਾਗਮ ਹੋ ਰਿਹਾ ਹੈ। ਨੌਵੇਂ ਪਾਤਸ਼ਾਹ ਜੀ ਨੇ ਜਿਸ ਸਥਾਨ ਤੇ ਚਰਨ ਪਾਏ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿਸ ਦੇ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹੋ ਜੀ।
ਸਿੰਘ ਸਾਹਿਬ ਜੀ, ਇਸ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਇੱਥੇ ਆਏ ਸੀ, ਕਿਸ ਤਰੀਕੇ ਨਾਲ ਇੱਥੇ ਆਏ ਸੀ ਤੇ ਇੱਥੇ ਕੀ ਉਹਨਾਂ ਦੇ ਕੌਤਕ ਰਹੇ ਨੇ, ਕੀ ਚੋਜ ਰਹੇ ਨੇ?
ਭਾਈ ਗੁਰਦਾਸ ਜੀ ਲਿਖਦੇ ਆ ਕਿ ਬਾਬੇ ਗੁਰੂ ਨਾਨਕ ਸਾਹਿਬ ਜੀ ਨੇ ਸਾਰੀ ਧਰਤ ਲੁਕਾਈ ਨੂੰ ਸੋਧਣ ਵਾਸਤੇ ਉਦਾਸੀਆਂ ਧਾਰਨ ਕੀਤੀਆਂ ਔਰ ਉਹਨਾਂ ਉਦਾਸੀਆਂ ਦੇ ਦੌਰਾਨ ਹੀ ਗੁਰੂ ਨਾਨਕ ਸਾਹਿਬ ਜੀ ਵੱਖ-ਵੱਖ ਪ੍ਰਾਂਤਾਂ ਤੋਂ ਹੁੰਦਿਆਂ ਹੋਇਆਂ Assam ਪ੍ਰਾਂਤ ਵਿੱਚ ਵੀ ਪਹੁੰਚੇ ਔਰ ਇੱਥੇ ਜਾਦੂਗਰਨੀਆਂ ਦਾ, ਭੂਤਾਂ ਪ੍ਰੇਤਾਂ ਦਾ ਬੜਾ ਵੱਡਾ ਜ਼ੋਰ ਸੀ, ਪਰ ਸਤਿਗੁਰੂ ਅਗਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ, ਗੁਰੂ ਦੇ ਪ੍ਰਭਾਵ ਨੂੰ ਕੌਣ ਰੋਕ ਸਕਦਾ ਹੈ। ਭਾਵੇਂ ਇੱਥੋਂ ਦੀਆਂ ਜਾਦੂਗਰਨੀਆਂ ਨੇ ਬਥੇਰਾ ਯਤਨ ਕੀਤਾ, ਪਰ ਸਤਿਗੁਰੂ ਦੇ ਪ੍ਰਭਾਵ ਅੱਗੇ ਟਿਕ ਨਾ ਸਕੇ ਤੇ ਆਖਰਕਾਰ ਸਤਿਗੁਰੂ ਜੀ ਅੱਗੇ ਉਹਨਾਂ ਨੇ ਵੀ ਨਮਸਕਾਰ ਕੀਤੀ। ਉਹਨਾਂ ਦਾ ਵੀ ਸਥਾਨ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਬਣਿਆ ਹੋਇਆ ਹੈ।
ਸਿੰਘ ਸਾਹਿਬ, ਗੁਰੂ ਸਾਹਿਬ ਜੀ ਦੇ ਨਾਲ ਸੰਬੰਧਿਤ ਕਿਹੜੀਆਂ-ਕਿਹੜੀਆਂ ਅੱਜ ਵੀ ਨਿਸ਼ਾਨੀਆਂ ਮੌਜੂਦ ਨੇ ਜਿਹੜੀਆਂ ਸਾਨੂੰ ਇਤਿਹਾਸ ਤੋਂ ਜਾਣੂ ਕਰਵਾਉਂਦੀਆਂ ਨੇ?
ਇਸ ਪਾਵਨ ਪਵਿੱਤਰ ਸਥਾਨ ਤੇ ਇੱਕ ਪਿੱਪਲ ਦਾ ਰੁੱਖ, ਜਿਸ ਥਾਂ ਦੇ ਉੱਪਰ ਗੁਰੂ ਨਾਨਕ ਸਾਹਿਬ ਜੀ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਬਿਰਾਜਮਾਨ ਹੋਏ, ਉਹ ਵੀ ਮੌਜੂਦ ਹੈ। ਉਹ ਸਿੱਲ ਪੱਥਰ ਵੀ ਮੌਜੂਦ ਹੈ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਦੇ ਉੱਪਰ। ਇਹ ਇਤਿਹਾਸਕ ਨਿਸ਼ਾਨੀਆਂ ਇੱਥੋਂ ਦੀ ਸਿੱਖ ਸੰਗਤ ਨੇ ਸੰਭਾਲ ਕੇ ਰੱਖੀਆਂ ਨੇ, ਜੋ ਕਿ ਇੱਕ ਸ਼ਲਾਘਾਯੋਗ ਕਦਮ ਹੈ।
ਇੱਕ ਹੱਥ ਲਿਖਤ ਸਰੂਪ ਵੀ ਇੱਥੇ ਮੌਜੂਦ ਹੈ, ਉਸ ਦੇ ਬਾਰੇ ਵੀ ਜ਼ਰੂਰ ਜਿਹੜੀ ਉਹ
ਹੈਗਾ
ਉਹਦੀ ਪ੍ਰਮਾਣਿਕਤਾ ਨਹੀਂ ਮਿਲਦੀ।
ਜਾਣਕਾਰੀ ਉਹ ਸਾਂਝੀ ਕਰਿਓ ਕਿ ਉਹਦਾ ਪ੍ਰਮਾਣਿਕਤਾ ਹੈ ਕੀ ਜੀ।
ਨਹੀਂ,
ਪ੍ਰਮਾਣਿਕਤਾ ਨਹੀਂ ਹੈਗੀ, ਪ੍ਰਮਾਣਿਕਤਾ ਨਹੀਂ।
ਜੋ ਪਾਵਨ ਪਵਿੱਤਰ ਸਰੂਪ ਇਸ ਸਥਾਨ ਤੇ ਸੁਭਾਇਮਾਨ ਹੈ, ਇਸ ਬਾਰੇ ਇਤਿਹਾਸਕਾਰਾਂ ਦੇ ਵਿੱਚ ਮਤਭੇਦ ਹੈ। ਇਸ ਕਰਕੇ ਆਪਾਂ ਉਸ ਸਰੂਪ ਦੇ ਦਰਸ਼ਨ ਦੀਦਾਰ ਕਰਨ ਤੋਂ ਬਾਅਦ ਹੀ ਇਸ ਬਾਰੇ ਨਿਰਣਾ ਦੇ ਸਕਦੇ ਹਾਂ ਕਿ ਇਤਿਹਾਸਕ ਤੌਰ ਤੇ ਪ੍ਰਮਾਣਿਕ ਹੈ ਕਿ ਜਾਂ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਿੰਘ ਸਾਹਿਬ ਗਿਆਨੀ ਜਗਦੇਵ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਗੁਰਦੁਆਰਾ ਧੋਬੜੀ ਸਾਹਿਬ ਜੀ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਹੈ। ਤਾਂ ਇਸ ਤੋਂ ਬਾਅਦ ਹੋਰ ਵੀ ਵੱਖ-ਵੱਖ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਮਨੀਸ਼ ਕੁਮਾਰ ਨੂੰ ਦਿਓ ਇਜਾਜ਼ਤ। ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
ਸਭ ਗਾਵੇ ਹਰ ਹਰ ਉਤਮ ਬਾਣੀ। ਸੇਵਕ ਸਿੱਖ ਪੂਜਨ ਸਭ ਆਵੇ, ਸਭ ਗਾਵੇ ਹਰ ਹਰ ਉਤਮ ਬਾਣੀ। ਸਭ ਗਾਵੇ ਹਰ ਹਰ ਉਤਮ ਬਾਣੀ। ਗਾਵਿਆ ਸੁਨਿਆ ਤਿਨ ਕਾ ਹਰ ਥਾਏ ਪਾਵੇ।
ਅੱਜ ਦੂਸਰੇ ਦਿਨ ਦੇ ਅੰਮ੍ਰਿਤ ਵੇਲੇ ਤੋਂ ਅੰਦਰ ਦੀ ਵਾਰ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਸਜੇ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਸਿਰ ਨ ਦਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਹੋਏ ਹਾਂ Assam ਦੀ ਉਸ ਪਾਵਨ ਅਤੇ ਮੁਕੱਦਸ ਧਰਤੀ ਤੇ, ਜਿੱਥੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਮੁਬਾਰਕ ਹੋਈ ਹੈ।
ਸਤਿਗੁਰਾਂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ। ਅੰਮ੍ਰਿਤ ਵੇਲੇ ਤੋਂ ਆਸਾ ਦੀ ਵਾਰ ਦੇ ਜੋ ਕੀਰਤਨ ਆਰੰਭ ਹੋਏ ਸਨ, ਉਹਨਾਂ ਦੀ ਸੰਪੂਰਨਤਾਈ ਹੋਈ ਹੈ।
ਇਸ ਪਾਵਨ ਧਰਤੀ ਤੇ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਪਹਿਲੀ ਉਦਾਸੀ ਦੌਰਾਨ ਪਹੁੰਚੇ ਸਨ, ਉੱਥੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਆਪਣੇ Assam ਦੌਰੇ ਦੌਰਾਨ ਇੱਥੇ ਆਏ ਸੀ।
ਗੁਰਦੁਆਰਾ ਸਾਹਿਬ ਜੀ ਮੈਨੇਜਮੈਂਟ ਵੱਲੋਂ ਮਹਾਨ ਜਰਨੈਲ ਸੂਰਬੀਰ ਬਹਾਦਰ ਯੋਧੇ ਬਾਬਾ ਜੀਵਨ ਸਿੰਘ ਜੀ ਅਮਰ ਸ਼ਹੀਦ ਜੀ ਦਾ ਜਨਮ ਦਿਹਾੜਾ ਤਿੰਨ ਸੌ ਚੌਂਹਠਵਾਂ ਸਾਲਾ ਗੁਰਦੁਆਰਾ ਧੋਬੜੀ ਸਾਹਿਬ ਵਿਖੇ ਮਨਾਉਣ ਦਾ ਯਤਨ ਕੀਤਾ ਹੈ।
ਅੱਜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਗੁਰਦੁਆਰਾ ਧੋਬੜੀ ਸਾਹਿਬ, ਜਿੱਥੋਂ ਦਾ ਇਤਿਹਾਸ ਅਸੀਂ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿੱਥੇ ਗੁਰੂ ਸਾਹਿਬ ਜੀ ਨੇ ਅਨੇਕਾਂ ਚੋਜ ਕੀਤੇ। ਬ੍ਰਹਮਪੁੱਤਰ ਨਦੀ ਦੇ ਕੰਢੇ ਤੇ ਪਾਵਨ ਸਥਾਨ ਸਥਿਤ ਹੈ।
ਦਸ ਵਜੇ ਗੁਰਦੁਆਰਾ ਸਾਹਿਬ ਵਿਖੇ ਜੋ ਅਖੰਡ ਪਾਠ ਸਾਹਿਬ ਜੋ ਆਰੰਭ ਕੀਤੇ ਹਨ, ਉਹਨਾਂ ਦੇ ਸੰਪੂਰਨਤਾਈ ਹੋਏਗੀ।
ਤੇ ਆਓ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਤੇ ਨਾਲ ਹੀ ਜਾਣਦੇ ਹਾਂ ਇਸ ਪਾਵਨ ਅਤੇ ਮੁਕੱਦਸ ਸਥਾਨ ਦਾ ਇਤਿਹਾਸ, ਕਿਸ ਤਰੀਕੇ ਨਾਲ ਇੱਥੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਸਨ ਤਾਂ ਉਸ ਸਮੇਂ ਦੌਰਾਨ ਇੱਥੋਂ ਦੇ ਇਲਾਕੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਾਦੂ ਕੀਤਾ ਜਾਂਦਾ ਸੀ, ਇਲਮ ਕੀਤਾ ਜਾਂਦਾ ਸੀ ਅਤੇ ਹੋਰ ਬਹੁਤ ਸਾਰੀਆਂ ਸ਼ਕਤੀਆਂ ਦਾ ਪ੍ਰਦਰਸ਼ਨ ਕੀਤਾ ਜਾਂਦਾ ਸੀ।
ਉਸ ਤੋਂ ਬਾਅਦ ਖੁੱਲੇ ਪੰਡਾਲਾਂ ਵਿੱਚ ਦੀਵਾਨ ਦੀ ਰਮਤਾ ਹੋਵੇਗੀ। ਆਪ ਸਭ ਸੰਗਤਾਂ ਨੇ ਦੀਵਾਨਾਂ ਅੰਦਰ ਹਾਜ਼ਰੀਆਂ ਭਰਨੀਆਂ ਹਨ। ਉਸ ਤੋਂ ਬਾਅਦ ਸ਼ਾਮ ਨੂੰ ਜੋ ਸਤਿਗੁਰਾਂ ਜੀ ਦੇ ਗੁਰਗੱਦੀ ਗੁਰਪੁਰਬ ਅਤੇ ਸ਼ਹੀਦੀ ਗੁਰਪੁਰਬ ਮਨਾਇਆ ਜਾ ਰਿਹਾ, ਉਹਨਾਂ ਦੇ ਸ਼ਾਮ ਨੂੰ ਦੀਵਾਨ ਸਜਣਗੇ।
ਨਿਤਾਈ ਧੋਬਣ ਨੇ ਇੱਥੇ ਗੁਰੂ ਸਾਹਿਬ ਜੀ ਤੇ ਵਾਰ ਕੀਤੇ ਸਨ, ਜਿਸ ਦੇ ਵਿੱਚ ਅੱਜ ਵੀ ਉਹ ਨਿਸ਼ਾਨੀਆਂ ਮੌਜੂਦ ਨੇ। ਉਹ ਵੀ ਨਾਲ ਹੀ ਆਪ ਜੀ ਨੂੰ ਦਰਸ਼ਨ ਕਰਾਵਾਂਗੇ।
ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਪਰਿਵਾਰਾਂ ਸਮੇਤ ਆਪ ਜੀ ਦੇ।
ਤੇ ਆਓ ਸਭ ਤੋਂ ਪਹਿਲਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ।
ਪਾਵੇ ਸੁਨਿਆ ਤਿਨ ਕਾ ਹਰ ਥਾਏ ਪਾਵੇ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸੇਵਕ ਸਿੱਖ ਪੂਜਨ ਸਭ ਆਵੇ, ਸਭ ਗਾਵੇ ਹਰ ਹਰ ਉਤਮ ਬਾਣੀ। ਬੋਲ ਪਾਈ ਹਰ ਕੀਰਤ, ਹਰ ਭਵ ਜਲ ਤੀਰਥ। ਬੋਲ ਪਾਈ ਹਰ ਕੀਰਤ, ਹਰ ਭਵ ਜਲ ਤੀਰਥ। ਹਰ ਦਰ ਤਿਨ ਕੀ ਉਤਮ ਬਾਤ ਹੈ ਸੰਤੋ।
ਗੁਰਦੁਆਰਾ ਧੋਬੜੀ ਸਾਹਿਬ ਵਿਖੇ ਜਦੋਂ ਅਸੀਂ ਦਰਸ਼ਨ ਕਰਦੇ ਹਾਂ ਤਾਂ ਇੱਥੇ ਉਹ ਚੀਜ਼ਾਂ ਅੱਜ ਵੀ ਮੌਜੂਦ ਨੇ ਜਿਹੜੀਆਂ ਗੁਰੂ ਇਤਿਹਾਸ। ਗੁਰਦੁਆਰਾ ਧੋਬੜੀ ਸਾਹਿਬ ਜੀ ਦੇ ਜਦੋਂ ਅਸੀਂ ਦਰਸ਼ਨ ਕਰਦੇ ਹਾਂ ਤਾਂ ਅੱਜ ਵੀ ਉਹ ਚੀਜ਼ਾਂ ਇੱਥੇ ਮੌਜੂਦ ਨੇ ਜਿਹੜੀਆਂ ਗੁਰ ਇਤਿਹਾਸ ਦੀ ਸਾਡੇ ਨਾਲ ਸਾਂਝ ਪਾਉਂਦੀਆਂ ਨੇ। ਸਭ ਤੋਂ ਪਹਿਲਾਂ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਉਸ ਰੁੱਖ ਦੇ, ਪਿੱਪਲ ਦੇ, ਜਿਹੜਾ ਨੇਤਾਈ ਧੋਬਣ ਨੇ ਗੁਰੂ ਸਾਹਿਬ ਜੀ ਦੇ ਉੱਤੇ ਜਦੋਂ ਵਾਰ ਕੀਤਾ ਸੀ ਤਾਂ ਵਾਰ ਨਹੀਂ ਚੱਲਿਆ, ਅਸਫਲ ਹੋ ਗਿਆ। ਤਾਂ ਉਸ ਤੋਂ ਬਾਅਦ ਉਸਨੇ ਇਹ ਰੁੱਖ ਤੇ ਚੜ੍ਹ ਕੇ ਇੱਥੇ ਆਈ ਤਾਂ ਇੱਥੇ ਆ ਕੇ ਇਹ ਰੁੱਖ ਜਿਹੜਾ ਸੀ ਹਵਾ ਦੇ ਵਿੱਚ ਹੀ ਲਟਕ ਗਿਆ। ਅੱਜ ਵੀ ਇਹ ਜਿਹੜਾ ਰੁੱਖ ਹੈ ਤਕਰੀਬਨ ਧਰਤੀ ਤੋਂ ਤੀਹ ਬੱਤੀ ਫੁੱਟ ਉੱਚਾ ਹੈ। ਤਾਂ ਤੀਸਰੀ ਮੰਜ਼ਿਲ ਹੈ ਜਿੱਥੇ ਅਸੀਂ ਇਸ ਵੇਲੇ ਖੜੇ ਹੋਏ ਹਾਂ, ਤਾਂ ਤੀਸਰੀ ਮੰਜ਼ਿਲ ਤੇ ਇਹ ਰੁੱਖ ਹੈ ਪਿੱਪਲ ਦਾ ਤੇ ਹਰਿਆ ਭਰਿਆ ਹੈ। ਤਾਂ ਗੁਰੂ ਸਾਹਿਬ ਜੀ ਦੇ ਵੇਲੇ ਜਦੋਂ ਇੱਥੇ ਦੋ ਰਾਜਿਆਂ ਦਾ ਆਪਸੀ ਟਕਰਾਅ ਸੀ ਤਾਂ ਜਦੋਂ ਉਸ ਇਤਿਹਾਸ ਦੀ ਵੀ ਅਸੀਂ ਝਾਤ ਮਾਰਦੇ ਹਾਂ ਤਾਂ ਉਸ ਸਮੇਂ ਦੌਰਾਨ ਔਰੰਗਜ਼ੇਬ ਦਾ ਰਾਜ ਸੀ, ਮੁਗਲਾਂ ਦਾ ਰਾਜ ਸੀ, ਤਾਂ ਇਸ ਇਲਾਕੇ ਨੂੰ ਛੱਡ ਕੇ ਮੁਗਲ ਹਰ ਪਾਸੇ ਹੀ ਆਪਣਾ ਰਾਜ ਕਰ ਰਹੇ ਸੀ। ਇਸ ਇਲਾਕੇ ਨੂੰ ਜਿੱਤਣ ਦੇ ਲਈ ਔਰੰਗਜ਼ੇਬ ਨੇ ਸਤਾਰਾਂ ਵਾਰ ਇੱਥੇ ਵੱਖ-ਵੱਖ ਆਪਣੀ ਫੌਜ ਭੇਜੀ ਸੀ ਤਾਂ ਸਤਾਰਾਂ ਵਾਰ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇਸ ਇਲਾਕੇ ਨੂੰ, ਜਿਸ ਨੂੰ ਕਿ ਕਾਮਰੂਪ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ, ਜਾਦੂਈ ਇਲਾਕਾ ਸੀ, ਤਾਂ ਬਹੁਤ ਵੱਡੇ ਪੱਧਰ ਤੇ ਜਾਦੂ ਸ਼ਕਤੀਆਂ ਦਾ ਇੱਥੇ ਪ੍ਰਦਰਸ਼ਨ ਹੁੰਦਾ ਸੀ। ਤਾਂ ਔਰੰਗਜ਼ੇਬ ਦੀ ਜਿਹੜੀ ਫੌਜ ਸੀ ਉਸ ਨੂੰ ਉਹ ਹਮੇਸ਼ਾ ਚਿੱਤ ਕਰ ਦਿੰਦੇ ਸਨ, ਕਿਉਂਕਿ ਇਹਨਾਂ ਦੇ ਕੋਲ ਅਨੇਕਾਂ ਸ਼ਕਤੀਆਂ ਸਨ। ਤਾਂ ਜਦੋਂ ਆਖਰਵਾਰ ਅਠਾਰਵੀਂ ਵਾਰ ਔਰੰਗਜ਼ੇਬ ਨੇ ਰਾਜਾ ਜੈ ਸਿੰਘ ਦੇ ਪੁੱਤਰ ਰਾਜਾ ਰਾਮ ਸਿੰਘ ਦੀ ਇੱਥੇ ਡਿਊਟੀ ਲਾਈ ਤਾਂ ਉਸ ਸਮੇਂ ਦੌਰਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਪਟਨੇ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਨ। ਤਾਂ ਰਾਜਾ ਰਾਮ ਸਿੰਘ ਜਿਹੜੇ ਜਿਨ੍ਹਾਂ ਦੇ ਪਿਤਾ ਰਾਜਾ ਜੈ ਸਿੰਘ ਗੁਰੂ ਘਰ ਦੇ ਪੱਕੇ ਸ਼ਰਧਾਲੂ ਸਨ, ਤਾਂ ਉਹਨਾਂ ਦੀ ਪਰਿਵਾਰ ਨੇ ਰਾਜਾ ਰਾਮ ਸਿੰਘ ਨੂੰ ਕਿਹਾ ਕਿ ਜੇਕਰ ਤੁਸੀਂ ਇਸ ਯੁੱਧ ਤੇ ਜਾਣਾ, ਮੁਹਿੰਮ ਤੇ ਜਾਣਾ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕੀਤੇ ਜਾਣ। ਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਜਦੋਂ ਰਾਜਾ ਆਇਆ ਤਾਂ ਉਸਨੇ ਬੇਨਤੀ ਕੀਤੀ ਕਿ ਉਹ ਇਸ ਮੁਹਿੰਮ ਤੇ ਜਾ ਰਿਹਾ ਹੈ ਤਾਂ ਕਿਰਪਾ ਕਰਕੇ ਉਸਨੂੰ ਅਸ਼ੀਰਵਾਦ ਦਿੱਤਾ ਜਾਵੇ ਤੇ ਉਹਨਾਂ ਦੇ ਨਾਲ ਇਸ ਮੁਹਿੰਮ ਦੇ ਵਿੱਚ ਜ਼ਰੂਰ ਸ਼ਾਮਲ ਹੋਣ। ਤਾਂ ਉਸ ਸਮੇਂ ਦੌਰਾਨ ਜਦੋਂ ਇੱਥੇ ਰਾਜਾ ਰਾਮ ਸਿੰਘ ਪਹੁੰਚਿਆ ਸੀ ਤਾਂ ਦੂਸਰੇ ਪਾਸੇ ਅਹੋਮ ਦੀਆਂ ਜਿਹੜੀਆਂ ਫੌਜਾਂ ਸਨ ਉਹ ਵੀ ਉੱਥੇ ਉਡੀਕ ਕਰ ਰਹੀਆਂ ਸਨ। ਤਾਂ ਇੱਥੋਂ ਦਾ ਜਿਹੜਾ ਰਾਜਾ ਸੀ ਚੱਕਰਧਵਜ, ਤਾਂ ਆਪਸੀ ਜਦੋਂ ਯੁੱਧ ਹੁੰਦਾ ਏ ਤਾਂ ਬਹੁਤ ਸਾਰਾ ਨੁਕਸਾਨ ਜਿਹੜਾ ਸੀ ਪਹਿਲਾਂ ਵੀ ਕਈ ਵਾਰ ਹੋ ਚੁੱਕਾ ਸੀ। ਤਾਂ ਜਦੋਂ ਇਸ ਸਮੇਂ ਦੌਰਾਨ ਦੋਵੇਂ ਫੌਜਾਂ ਆਹਮੋ ਸਾਹਮਣੇ ਸਨ ਤਾਂ ਪਹਿਲਾਂ ਵਾਂਗ ਹੀ ਇੱਥੋਂ ਦੀ ਸਥਾਨਕ ਫੌਜ ਨੇ ਜਾਦੂਈ ਸ਼ਕਤੀਆਂ ਦਾ ਪ੍ਰਦਰਸ਼ਨ ਕਰਕੇ ਵਾਰ ਕੀਤੇ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਮੁਕੱਦਸ ਸਥਾਨ ਤੇ ਬੈਠੇ ਸਨ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀਆਂ ਉਦਾਸੀਆਂ ਸਮੇਂ ਆਏ ਸੀ। ਤਾਂ ਇੱਥੇ ਸਭ ਤੋਂ ਪਹਿਲਾਂ ਉਸਨੇ ਪੱਥਰ ਦੀ ਸਿੱਲ ਦਾ ਵਾਰ ਕੀਤਾ ਸੀ, ਜਿਸ ਦੇ ਵੀ ਅਸੀਂ ਆਪ ਜੀ ਨੂੰ ਅੱਗੇ ਜਾ ਕੇ ਦਰਸ਼ਨ ਕਰਾਵਾਂਗੇ। ਉਹ ਅਸਫਲ ਹੋ ਗਿਆ ਸੀ ਵਾਰ, ਤਾਂ ਉਸ ਤੋਂ ਬਾਅਦ ਇਸ ਰੁੱਖ ਤੇ ਚੜ੍ਹ ਕੇ ਕਹਿੰਦੇ ਸੀ ਉਹ ਇੱਥੇ ਆਏ ਸੀ, ਤਾਂ ਇੱਥੇ ਆ ਕੇ ਇਹ ਰੁੱਖ ਹਵਾ ਦੇ ਵਿੱਚ ਲਟਕ ਗਿਆ ਸੀ। ਤਾਂ ਇਸ ਰੁੱਖ ਨੂੰ ਹਰਾ ਭਰਿਆ ਅੱਜ ਵੀ ਤੁਸੀਂ ਦੇਖ ਸਕਦੇ ਹੋ, ਜਿਹੜਾ ਗੁਰ ਇਤਿਹਾਸ ਤੋਂ ਸਾਡੀ ਸਾਂਝ ਪਾਉਂਦਾ ਏ। ਤਾਂ ਇੱਥੇ ਰੁੱਖ ਜਿਹੜਾ ਸੀ ਅੱਜ ਵੀ ਜਦੋਂ ਮੌਜੂਦ ਹੈ ਤੇ ਉਸ ਸਮੇਂ ਦੌਰਾਨ ਉਸ ਜਾਦੂਈਆਂ ਸ਼ਕਤੀਆਂ ਦਾ ਕੋਈ ਅਸਰ ਨਾ ਹੋਇਆ। ਤਾਂ ਆਖਿਰ ਦੇ ਵਿੱਚ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸੀਸ ਨਿਵਾਇਆ, ਤਾਂ ਦੋਵਾਂ ਫੌਜਾਂ ਦੇ ਦਰਮਿਆਨ ਸਮਝੌਤਾ ਹੋਇਆ, ਤਾਂ ਦੋਵਾਂ ਇਲਾਕਿਆਂ ਦੇ ਵਿੱਚ ਜਿਹੜੀ ਸੀ ਉਹ ਸ਼ਾਂਤੀ ਆਈ ਸੀ ਤੇ ਆਪਸ ਹੀ ਬੈਠ ਕੇ ਜਿਹੜਾ ਮਸਲਾ ਉਹ ਹੱਲ ਹੋ ਗਿਆ ਸੀ। ਉਸ ਤੋਂ ਬਾਅਦ ਦਾ ਇਤਿਹਾਸ ਵੀ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝ ਪਾਵਾਂਗੇ, ਕਿਸ ਤਰੀਕੇ ਨਾਲ ਇਸ ਇਲਾਕੇ ਦੇ ਰਾਜਾ ਜਿਹੜੇ ਸੀ ਉਹ ਗੁਰੂ ਘਰ ਦੇ ਵਿੱਚ ਸ਼ਰਧਾਲੂ ਬਣੇ, ਤਾਂ ਉਹ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਉਹਨਾਂ ਦਾ ਪੁੱਤਰ ਜਾਂਦਾ ਹੈ। ਉਸ ਇਤਿਹਾਸ ਤੋਂ ਵੀ ਆਪ ਜੀ ਨੂੰ ਜਾਣੂ ਕਰਾਵਾਂਗੇ। ਤਾਂ ਇੱਥੇ ਜਾਂਦੇ ਜਾਂਦੇ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਵੀ ਹੈ, ਉਸ ਦੇ ਵੀ ਆਪ ਜੀ ਨੂੰ ਦਰਸ਼ਨ ਕਰਾਉਣੇ ਆ ਤੇ ਉਸ ਤੋਂ ਬਾਅਦ ਪੱਥਰ ਦੀ ਸਿਲ ਜਿਹੜੀ ਉਸ ਇਤਿਹਾਸ ਦੇ ਨਾਲ ਸਾਨੂੰ ਸਾਂਝ ਦਵਾਏਗੀ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈੱਡ ਪ੍ਰਚਾਰਕ ਸਿੰਘ ਸਾਹਿਬ ਗਿਆਨੀ ਜਗਦੇਵ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਗੁਰਦੁਆਰਾ ਧੋਬੜੀ ਸਾਹਿਬ ਦੇ ਇਤਿਹਾਸ ਤੋਂ ਜ਼ਰੂਰ ਅਸੀਂ ਜਾਣੂ ਹੋਵਾਂਗੇ ਕਿ ਕਿਸ ਤਰੀਕੇ ਨਾਲ ਗੁਰੂ ਸਾਹਿਬ ਇੱਥੇ ਆਏ ਸੀ, ਕੀ ਇਤਿਹਾਸ ਰਿਹਾ ਜੀ?
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਏ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਪਾਵਨ ਪਵਿੱਤਰ ਸਥਾਨ ਤੇ ਆਏ, ਗੁਰਦੁਆਰਾ ਧੋਬੜੀ ਸਾਹਿਬ Assam. ਉਹਨਾਂ ਦੇ ਆਉਣ ਦਾ ਮਨੋਰਥ ਇਹ ਸੀ ਕਿ ਇੱਥੇ ਦਾ ਰਾਜਾ ਜਿਹੜਾ ਚੱਕਰਧਵਜ ਸੀ, ਅਹੋਮੀ ਕਬੀਲੇ ਦਾ ਰਾਜਾ ਸੀ, ਔਰ ਉਧਰੋਂ ਔਰੰਗਜ਼ੇਬ ਨੇ ਰਾਜਾ ਰਾਮ ਸਿੰਘ ਜੀ ਨੂੰ ਭੇਜਿਆ ਇੱਥੇ ਦੀਆਂ ਫੌਜਾਂ ਦੇ ਨਾਲ ਮੁਕਾਬਲਾ ਕਰਨ ਲਈ। ਦੋਨੋਂ ਰਾਜਿਆਂ ਦੇ ਵਿੱਚ ਕਈ ਮਹੀਨੇ ਲਗਾਤਾਰ ਝੜਪਾਂ ਹੁੰਦੀਆਂ ਰਹੀਆਂ। ਇਹਦੇ ਵਿੱਚ ਅਨੇਕਾਂ ਹੀ ਪ੍ਰਾਣੀ ਜਿਹੜੇ ਮੌਤ ਦੇ ਘਾਟ ਉਤਰੇ। ਰਾਜਾ ਰਾਮ ਸਿੰਘ ਚਾਹੁੰਦਾ ਸੀ ਕਿ ਇਹ ਸੰਧੀ ਹੋ ਜਾਵੇ, ਕਿਉਂਕਿ ਇੱਥੇ ਭੂਤਾਂ ਦਾ, ਪ੍ਰੇਤਾਂ ਦਾ, ਬੁਰੀਆਂ ਆਤਮਾਵਾਂ ਦਾ, ਦਰਿਆਈ ਹੜ੍ਹ ਦਾ, ਨਾਗਾ ਕਬੀਲੇ ਦਾ, ਅਹੋਮੀ ਕਬੀਲੇ ਦਾ ਬੜਾ ਵੱਡਾ ਜ਼ੋਰ ਸੀ। ਉਸਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਫਰਿਆਦ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਵਿੱਚ ਪੈ ਕੇ ਦੋਨਾਂ ਰਾਜਿਆਂ ਦੀ ਵੀ ਸੁਲ੍ਹਾ ਕਰਾਈ, ਔਰ ਸੁਲ੍ਹਾ ਹੋਣ ਤੋਂ ਬਾਅਦ ਇਸ ਸਥਾਨ ਦੇ ਉੱਪਰ ਜਿਹੜਾ ਅਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹਾਂ, ਇੱਥੇ ਦੋਨੋਂ ਹੀ ਰਾਜਿਆਂ ਦੀਆਂ ਸੈਨਾਵਾਂ ਨੇ ਢਾਲਾਂ ਮਿੱਟੀ ਦੀਆਂ ਭਰ ਕੇ ਸਤਿਗੁਰੂ ਜੀ ਦੇ ਬੈਠਣ ਵਾਸਤੇ ਇੱਕ ਉੱਚਾ ਥਾਂ ਬਣਾਇਆ, ਜਿਹਨੂੰ ਧੋਬੜੀ ਕਿਹਾ ਜਾਂਦਾ ਹੈ। ਤੋ ਅੱਜ ਗੁਰਦੁਆਰਾ ਧੋਬੜੀ ਸਾਹਿਬ ਦੇ ਅੰਦਰ ਇਹ ਮਹਾਨ ਗੁਰਮਤਿ ਸਮਾਗਮ ਹੋ ਰਿਹਾ ਹੈ। ਨੌਵੇਂ ਪਾਤਸ਼ਾਹ ਜੀ ਨੇ ਜਿਸ ਸਥਾਨ ਤੇ ਚਰਨ ਪਾਏ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿਸ ਦੇ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹੋ ਜੀ।
ਸਿੰਘ ਸਾਹਿਬ ਜੀ, ਇਸ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਇੱਥੇ ਆਏ ਸੀ, ਕਿਸ ਤਰੀਕੇ ਨਾਲ ਇੱਥੇ ਆਏ ਸੀ ਤੇ ਇੱਥੇ ਕੀ ਉਹਨਾਂ ਦੇ ਕੌਤਕ ਰਹੇ ਨੇ, ਕੀ ਚੋਜ ਰਹੇ ਨੇ?
ਭਾਈ ਗੁਰਦਾਸ ਜੀ ਲਿਖਦੇ ਆ ਕਿ ਬਾਬੇ ਗੁਰੂ ਨਾਨਕ ਸਾਹਿਬ ਜੀ ਨੇ ਸਾਰੀ ਧਰਤ ਲੁਕਾਈ ਨੂੰ ਸੋਧਣ ਵਾਸਤੇ ਉਦਾਸੀਆਂ ਧਾਰਨ ਕੀਤੀਆਂ ਔਰ ਉਹਨਾਂ ਉਦਾਸੀਆਂ ਦੇ ਦੌਰਾਨ ਹੀ ਗੁਰੂ ਨਾਨਕ ਸਾਹਿਬ ਜੀ ਵੱਖ-ਵੱਖ ਪ੍ਰਾਂਤਾਂ ਤੋਂ ਹੁੰਦਿਆਂ ਹੋਇਆਂ Assam ਪ੍ਰਾਂਤ ਵਿੱਚ ਵੀ ਪਹੁੰਚੇ ਔਰ ਇੱਥੇ ਜਾਦੂਗਰਨੀਆਂ ਦਾ, ਭੂਤਾਂ ਪ੍ਰੇਤਾਂ ਦਾ ਬੜਾ ਵੱਡਾ ਜ਼ੋਰ ਸੀ, ਪਰ ਸਤਿਗੁਰੂ ਅਗਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ, ਗੁਰੂ ਦੇ ਪ੍ਰਭਾਵ ਨੂੰ ਕੌਣ ਰੋਕ ਸਕਦਾ ਹੈ। ਭਾਵੇਂ ਇੱਥੋਂ ਦੀਆਂ ਜਾਦੂਗਰਨੀਆਂ ਨੇ ਬਥੇਰਾ ਯਤਨ ਕੀਤਾ, ਪਰ ਸਤਿਗੁਰੂ ਦੇ ਪ੍ਰਭਾਵ ਅੱਗੇ ਟਿਕ ਨਾ ਸਕੇ ਤੇ ਆਖਰਕਾਰ ਸਤਿਗੁਰੂ ਜੀ ਅੱਗੇ ਉਹਨਾਂ ਨੇ ਵੀ ਨਮਸਕਾਰ ਕੀਤੀ। ਉਹਨਾਂ ਦਾ ਵੀ ਸਥਾਨ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਬਣਿਆ ਹੋਇਆ ਹੈ।
ਸਿੰਘ ਸਾਹਿਬ, ਗੁਰੂ ਸਾਹਿਬ ਜੀ ਦੇ ਨਾਲ ਸੰਬੰਧਿਤ ਕਿਹੜੀਆਂ-ਕਿਹੜੀਆਂ ਅੱਜ ਵੀ ਨਿਸ਼ਾਨੀਆਂ ਮੌਜੂਦ ਨੇ ਜਿਹੜੀਆਂ ਸਾਨੂੰ ਇਤਿਹਾਸ ਤੋਂ ਜਾਣੂ ਕਰਵਾਉਂਦੀਆਂ ਨੇ?
ਇਸ ਪਾਵਨ ਪਵਿੱਤਰ ਸਥਾਨ ਤੇ ਇੱਕ ਪਿੱਪਲ ਦਾ ਰੁੱਖ, ਜਿਸ ਥਾਂ ਦੇ ਉੱਪਰ ਗੁਰੂ ਨਾਨਕ ਸਾਹਿਬ ਜੀ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਬਿਰਾਜਮਾਨ ਹੋਏ, ਉਹ ਵੀ ਮੌਜੂਦ ਹੈ। ਉਹ ਸਿੱਲ ਪੱਥਰ ਵੀ ਮੌਜੂਦ ਹੈ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਦੇ ਉੱਪਰ। ਇਹ ਇਤਿਹਾਸਕ ਨਿਸ਼ਾਨੀਆਂ ਇੱਥੋਂ ਦੀ ਸਿੱਖ ਸੰਗਤ ਨੇ ਸੰਭਾਲ ਕੇ ਰੱਖੀਆਂ ਨੇ, ਜੋ ਕਿ ਇੱਕ ਸ਼ਲਾਘਾਯੋਗ ਕਦਮ ਹੈ।
ਇੱਕ ਹੱਥ ਲਿਖਤ ਸਰੂਪ ਵੀ ਇੱਥੇ ਮੌਜੂਦ ਹੈ, ਉਸ ਦੇ ਬਾਰੇ ਵੀ ਜ਼ਰੂਰ ਜਿਹੜੀ ਉਹ
ਹੈਗਾ
ਉਹਦੀ ਪ੍ਰਮਾਣਿਕਤਾ ਨਹੀਂ ਮਿਲਦੀ
ਜਾਣਕਾਰੀ ਉਹ ਸਾਂਝੀ ਕਰਿਓ ਕਿ ਉਹਦਾ ਪ੍ਰਮਾਣਿਕਤਾ ਹੈ ਕੀ ਜੀ।
ਨਹੀਂ ਨਹੀਂ।
ਪ੍ਰਮਾਣਿਕਤਾ ਨਹੀਂ ਹੈਗੀ, ਪ੍ਰਮਾਣਿਕਤਾ ਨਹੀਂ।
ਜੋ ਪਾਵਨ ਪਵਿੱਤਰ ਸਰੂਪ ਇਸ ਸਥਾਨ ਤੇ ਸੁਭਾਇਮਾਨ ਹੈ, ਇਸ ਬਾਰੇ ਇਤਿਹਾਸਕਾਰਾਂ ਦੇ ਵਿੱਚ ਮਤਭੇਦ ਹੈ। ਇਸ ਕਰਕੇ ਆਪਾਂ ਉਸ ਸਰੂਪ ਦੇ ਦਰਸ਼ਨ ਦੀਦਾਰ ਕਰਨ ਤੋਂ ਬਾਅਦ ਹੀ ਇਸ ਬਾਰੇ ਨਿਰਣਾ ਦੇ ਸਕਦੇ ਹਾਂ ਕਿ ਇਤਿਹਾਸਕ ਤੌਰ ਤੇ ਪ੍ਰਮਾਣਿਕ ਹੈ ਕਿ ਜਾਂ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਿੰਘ ਸਾਹਿਬ ਗਿਆਨੀ ਜਗਦੇਵ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਗੁਰਦੁਆਰਾ ਧੋਬੜੀ ਸਾਹਿਬ ਜੀ ਦੇ ਇਤਿਹਾਸ ਤੋਂ ਜਾਣੂ ਕਰਵਾਇਆ।